ਪਿਤਾ ਨਾਲ ਖੇਤਾਂ 'ਚ ਪਾਣੀ ਲਗਾਉਂਦੇ ਦਿਖੇ ਐਮਐਲਏ ਨਰਿੰਦਰ ਕੌਰ ਭਰਾਜ, ਕਿਹਾ ਜਿਹੜਾ ਸਕੂਨ ਆਪਣੇ ਨਗਰ ਅਤੇ ਖੇਤਾਂ 'ਚ ਮਿਲਦਾ ਉਹ ਹੋਰ ਕਿਤੇ ਵੀ ਨਹੀਂ ਮਿਲਦਾ। ਕੱਪੜੇ ਦੀ ਦੁਕਾਨ ਨੂੰ ਲੱਗੀ ਭਿਆਨਕ ਅੱਗ, ਮੌਕੇ ਉੱਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਹੋ ਗਿਆ ਲੱਖਾਂ ਦਾ ਨੁਕਸਾਨ। ਹੁਸ਼ਿਆਰਪੁਰ ਦੇ ਹਲਕਾ ਦਸੂਹਾ 'ਚ ਦੇਖੋ ਕਿਵੇਂ ਪਈਆਂ ਭਾਜੜਾਂ। ਗੋਲਡੀ ਬਰਾੜ ਅਤੇ ਉਸਦੇ ਸਾਥੀ ਉੱਤੇ ਐਨਆਈਏ ਨੇ ਰੱਖਿਆ ਵੱਡਾ ਇਨਾਮ, ਪਤਾ ਦੱਸਣ ਵਾਲੇ ਨੂੰ ਮਿਲਣਗੇ 10 ਲੱਖ ਰੁਪਏ। ਰਜਵਾਹੇ 'ਚ ਪਾੜ ਪੈਣ ਕਾਰਨ ਪਿੰਡ 'ਚ ਹੋ ਗਿਆ ਪਾਣੀ ਹੀ ਪਾਣੀ, ਕਿਸਾਨਾਂ ਦੀਆਂ ਖੜ੍ਹੀਆਂ ਫਸਲਾਂ ਹੋਈਆਂ ਖਰਾਬ। ਅਮਨ ਅਰੋੜਾ ਬੋਲੇ, ਅਕਾਲੀ ਦਲ ਅੱਜ ਇਕੱਠਾ ਹੋ ਜਾਵੇ ਜਾਂ ਇਕੱਲਾ ਇਕੱਲਾ, ਇਸਨੇ ਜ਼ੀਰੋ ਦਾ ਜ਼ੀਰੋ ਹੀ ਰਹਿਣਾ। ਬਠਿੰਡਾ 'ਚ ਨਸ਼ਾ ਛੱਡਣ ਲਈ ਖੁਦ ਅੱਗੇ ਆਉਣ ਲੱਗੇ ਦਲਦਲ ਵਿੱਚ ਫਸੇ ਨੌਜਵਾਨ, ਪੰਜਾਬ ਪੁਲਿਸ ਵੀ ਦੇ ਰਹੀ ਪੂਰਾ ਸਹਿਯੋਗ। ਸੀਬੀਆਈ ਨੂੰ ਮਿਲਿਆ ਕੇਜਰੀਵਾਲ ਦਾ ਰਿਮਾਂਡ, ਅੱਜ ਸਵੇਰੇ ਹੀ ਸੀਬੀਆਈ ਨੇ ਕੇਜਰੀਵਾਲ ਨੂੰ ਕੀਤਾ ਸੀ ਗ੍ਰਿਫਤਾਰ। ਨਸ਼ਾ ਤਸਕਰਾਂ ਵਿਰੁੱਧ ਸਖਤ ਹੋਈ ਸਰਕਾਰ, ਕਪੂਰਥਲਾ ਦੇ ਪਿੰਡ ਲੱਖਣ ਕੇ ਪੱਡੇ 'ਚ ਇੱਕ ਤਸਕਰ ਦੀ 37 ਲੱਖ ਦੀ ਸੰਪਤੀ ਕੀਤੀ ਜ਼ਬਤ। ਰਾਹੁਲ ਗਾਂਧੀ 2 ਜੁਲਾਈ ਨੂੰ ਨਿੱਜੀ ਤੌਰ ਉੱਤੇ ਪੇਸ਼ ਹੋਣ, ਮਾਨਹਾਨੀ ਮਾਮਲੇ 'ਚ ਸੁਲਤਾਨਪੁਰ ਦੀ ਐਮਪੀ ਐਮਐਲਏ ਅਦਾਲਤ ਦਾ ਹੁਕਮ। ਪਾਤੜਾਂ 'ਚ ਅੱਧੀ ਰਾਤ ਨੂੰ ਘਰ 'ਚ ਵੜੇ ਲੁਟੇਰੇ, ਪਰਿਵਾਰ ਨੂੰ ਬਣਾਇਆ ਬੰਧਕ, ਕੈਸ਼ $50,000 ਅਤੇ ਕਰੂਜ਼ ਗੱਡੀ ਵੀ ਲੈ ਗਏ ਨਾਲ।